ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Ferozepur ਪੁਲਿਸ ਵੱਲੋਂ ਅੱਜ ਇੱਕ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। Ferozepur ਦੇ ਸਰਹੱਦੀ ਪਿੰਡ ਨਿਹਾਲਾ ਕਿਲਚਾ ਵਿਖੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵਿਅਕਤੀ ਦੀ ਆਲੀਸ਼ਾਨ ਕੋਠੀ ਤੇ ਬੁਲਡੋਜ਼ਰ ਜਿਹੜਾ ਉਹ ਚਲਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Ferozepur ਦੇ ਸਰਹੱਦੀ ਪਿੰਡ ਨਿਹਾਲਾ ਕਿਲਚਾ ਦੀਆਂ ਹਨ, ਜਿੱਥੇ ਅੱਜ Ferozepur ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ। ਸਾਹਮਣੇ ਤਸਵੀਰ ਦੇਖੋਗੇ ਕਿ ਆਲੀਸ਼ਾਨ ਕੋਠੀ ਜਿਹੜੀ ਆ ਉਹ ਇਸ ਵਿਅਕਤੀ ਨੇ ਨਸ਼ੇ ਦਾ ਕਾਰੋਬਾਰ ਕਰਕੇ ਬਣਾਈ ਹੋਈ ਆ ਤੇ ਇਸ ਨੂੰ ਅੱਜ ਢਾਇਆ ਜਾਵੇਗਾ। ਸਾਹਮਣੇ ਤਸਵੀਰ ਦੇਖੋਗੇ, ਸਮਾਨ ਜਿਹੜਾ ਘਰ ਦਾ ਸਮਾਨ ਜਿਹੜਾ ਉਹ ਟਰਾਲੀਆਂ ਵਿੱਚ ਲੱਦਿਆ ਜਾ ਰਿਹਾ ਤਾਂ ਥੋੜੀ ਦੇਰ ਤੱਕ ਇਸ ਤੇ ਬੁਲਡੋਜ਼ਰ ਜੇਸੀਬੀ ਜਿਹੜੀ ਆ ਉਹ ਚਲਾਈ ਜਾਵੇਗੀ। ਪੂਰੀ ਕੋਠੀ ਜਿਹੜੀ ਆ ਉਹ ਢਹਿ ਢੇਰੀ ਕੀਤੀ ਜਾਵੇਗੀ। ਤਾਂ ਇੱਧਰ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਘਰ ਦੇ ਆਸ-ਪਾਸ ਤੁਸੀਂ ਦੇਖੋਗੇ ਕਿ ਕੰਡਿਆਲੀ ਤਾਰ ਜਿਹੜੀ ਆ ਉਹ ਲਗਾਈ ਹੋਈ ਆ। ਇੰਜ ਜਾਪਦਾ ਹੈ ਕਿ ਇਹ ਕੋਈ ਘਰ ਨਹੀਂ, ਕਿਸੇ ਸਟੇਟ ਦਾ ਜਿਵੇਂ ਬਾਰਡਰ ਹੋਵੇ। ਤਾਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ Ferozepur ਦੇ ਪਿੰਡ ਨਿਹਾਲਾ ਕਿਲਚਾ ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Ferozepur ਪੁਲਿਸ ਵੱਲੋਂ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਨਸ਼ਾ ਵੇਚਣ ਵਾਲੇ ਵਿਅਕਤੀ ਦੇ ਖਿਲਾਫ ਦੱਸਿਆ ਜਾ ਰਿਹਾ ਕਿ ਜਿਹੜਾ ਇਸ ਘਰ ਦਾ ਮਾਲਕ ਆ ਉਸ ਦੇ ਖਿਲਾਫ ਅਠਾਈ ਤੋਂ ਉਨੱਤੀ ਪਰਚੇ ਜਿਹੜੇ ਆ ਉਹ ਦਰਜ ਸਨ ਤੇ ਕੱਲ ਵੀ ਸੀ ਇਸ ਦੇ ਇੱਕ ਭਾਂਜੇ ਕੋਲੋਂ ਲੱਖਾਂ ਰੁਪਏ ਦੀ ਡਰੱਗ ਮਨੀ ਜਿਹੜੀ ਆ ਉਹ ਫੜੀ ਗਈ ਸੀ, ਜਿਸ ਤੋਂ ਬਾਅਦ Ferozepur ਪੁਲਿਸ ਨੇ ਇਹ ਕਾਰਵਾਈ ਕੀਤੀ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਘਰ ਅੰਦਰ ਭਾਰੀ ਪੁਲਿਸ ਬਲ ਜਿਹੜਾ ਉਹ ਤੈਨਾਤ ਕੀਤਾ ਹੋਇਆ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਤਾਂ ਕਿਤੇ ਨਾ ਕਿਤੇ ਸੀਐਮ ਦੇ ਸੀਐਮ ਦੀ ਕਹੀ ਹੋਈ ਗੱਲ ਜਿਹੜੀ ਆ ਉਹ ਸੱਚ ਹੁੰਦੀ ਨਜ਼ਰ ਆ ਰਹੀ ਆ। ਅੱਜ ਇੱਕ ਆਲੀਸ਼ਾਨ ਕੋਠੀ ਜਿਹੜੀ ਆ ਉਹ Ferozepur ਵਿੱਚ ਢਾਈ ਜਾਵੇਗੀ। ਤਾਂ ਇਸ ਪੂਰੇ ਮਾਮਲੇ ਤੇ ਸਿਵਲ ਪ੍ਰਸ਼ਾਸਨ ਦਾ ਕੀ ਕਹਿਣਾ, ਮੌਕੇ ਤੇ Ferozepur ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੀ ਪਹੁੰਚੇ ਹੋਏ ਆ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਵੀ ਇਹ ਇੱਕ ਇਲੀਗਲ ਜਗ੍ਹਾ ਤੇ ਅਹ, ਇੱਕ ਘਰ ਬਣਿਆ ਹੋਇਆ, ਜਿਹੜੀ ਇੱਕ ਕਿਹੜੀ ਲੈਂਡ ਹੈ ਜੀ?
Provincial government.
Provincial government land ਹੈ ਜੀ। ਪ੍ਰੋਵਿੰਸ਼ੀਅਲ ਗਵਰਨਮੈਂਟ ਲੈਂਡ ਦੇ ਉੱਪਰ ਜਿਹੜਾ ਇਹ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੈ, ਜਿਹੜੇ ਇਹਨਾਂ ਨੇ ਨਜਾਇਜ਼ ਜਿਹੜੇ ਪੈਸੇ ਬਣਾਏ ਆ ਨਸ਼ਿਆਂ ਨੂੰ ਵੇਚ ਕੇ, ਆਪਣੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਕੇ, ਬਰਬਾਦ ਕਰਕੇ ਜੋ ਇਹਨਾਂ ਨੇ ਪੈਸੇ ਬਣਾਏ ਹੋਏ ਆ, ਤੇ ਉਹ ਪੈਸਿਆਂ ਦਾ ਇਹਨਾਂ ਨੇ ਇੱਕ ਆਹ ਮਹਿਲਨੁਮਾ ਘਰ, ਵੱਡਾ ਘਰ ਬਣਾਇਆ, ਜਿਸ ਦਾ ਤੁਸੀਂ ਦੇਖ ਸਕਦੇ ਆ ਵੀ ਇੰਨੀ ਸਿਕਿਉਰਿਟੀ, ਇੰਨਾ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਲਾ ਕੇ ਤੇ ਉੱਚੀਆਂ ਕੋਈ ਬਾਰਾਂ ਪੰਦਰਾਂ ਫੁੱਟ ਕੰਧਾਂ, ਇਹ ਜੇਲ੍ਹ ਦਾ ਇਹੋ ਜਿਹਾ ਕੁਛ ਹੁੰਦਾ। ਇਹਨਾਂ ਨੇ ਐਸਾ ਬਣਾ ਕੇ ਜਿਹੜੇ ਨਸ਼ੇ ਤੋਂ ਬਣਾਏ ਹੋਏ ਪੈਸੇ, ਕਾਰੋਬਾਰ ਤੋਂ ਨਜਾਇਜ਼ ਪੈਸੇ ਬਣਾਏ, ਉਹਦਾ ਘਰ ਬਣਾਇਆ। ਇਹ ਇਹਦੀ ਅੱਜ ਡਿਮੋਲਿਸ਼ ਕਰਨ ਦੀ ਸਾਡੇ ਤੋਂ ਪ੍ਰਸ਼ਾਸਨ ਵੱਲੋਂ ਪੁਲਿਸ ਸਹਾਇਤਾ ਵੀ ਮੰਗੀ ਗਈ। ਇਸ ਤੇ ਅਸੀਂ ਪੁਲਿਸ ਸਹਾਇਤਾ ਦੇ ਕੇ ਇਸ ਦਾ ਜਿਹੜਾ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜਿਹੜੀ ਉਹਦੇ ਵਿੱਚ ਇਸ ਨੂੰ ਡਿਮੋਲਿਸ਼ ਕਰ ਰਹੇ ਆ। ਤੇ ਇੱਥੇ ਮੈਂ ਦੱਸਣਾ ਚਾਹਣਾ ਵੀ ਜਿਹੜਾ ਇਹ ਜੋਗਿੰਦਰ ਸਿੰਘ ਸ਼ੰਮੀ ਆ, ਪੁੱਤਰ ਲਾਲ ਸਿੰਘ ਵਾਸੀ ਕਿਲਚੇ, ਇਹ ਇਹਦੇ ਤੇ ਉਨੱਤੀ ਮੁਕੱਦਮੇ ਦਰਜ ਹੈ, ਜਿਹੜੇ ਐਨ ਡੀ ਪੀ ਐਸ ਦੇ ਉਨੱਤੀ ਮੁਕੱਦਮੇ ਦਰਜ, ਜਿਨ੍ਹਾਂ ਚੋਂ ਪੰਜ ਚੋਂ ਸਜ਼ਾ ਹੋ ਚੁੱਕੀ ਹੈ, ਦੋ ਚੋਂ ਬਰੀ ਹੈ ਤੇ ਸੋਲਾਂ ਹਜੇ ਜ਼ੇਰੇ ਸ਼ਿਕਾਇਤ ਹੈ ਤੇ ਛੇ ਹਜੇ ਅੰਡਰ ਇਨਵੈਸਟੀਗੇਸ਼ਨ ਕੇਸ ਹੈ। ਇਹ ਬਠਿੰਡੇ ਜੇਲ੍ਹ 'ਚ ਬੰਦ ਹੈ ਤੇ ਇਹ ਲੁੱਟਾਂ ਖੋਹਾਂ ਦੇ ਵੀ ਇਹਦੇ ਵਿੱਚ ਇਹਦੇ ਤੇ ਮੁਕੱਦਮੇ ਦਰਜ ਹੈ। ਤੇ ਇਵੇਂ ਹੀ ਜਿਹੜਾ ਇਸ ਦਾ ਸੋਨੂ ਪੁੱਤਰ ਲਾਲ ਸਿੰਘ, ਜਿਹੜਾ ਇਹਦਾ ਭਰਾ ਹੈ, ਉਹਦੇ ਤੇ ਤਿੰਨ ਮੁਕੱਦਮੇ ਦਰਜ ਹੈ। ਇਹ ਦੋ 'ਚ ਸਜ਼ਾ ਹੋ ਚੁੱਕਿਆ ਹੈ, ਇੱਕ 'ਚ ਬਰੀ ਹੈ, ਗੋਇੰਦਵਾਲ ਜੇਲ੍ਹ 'ਚ ਹੈ। ਲਾਲ ਸਿੰਘ ਪੁੱਤਰ ਸੁੰਦਰ ਸਿੰਘ ਵਾਸੀ ਨਿਹਾਲਾ ਕਿਲਚਾ, ਇਹ ਵੀ ਇਹਨਾਂ ਦੇ ਲਾਲ ਇਹਦਾ ਭਰਾ ਇੱਕ, ਉਹਦੇ ਤੇ ਦੋ ਪਰਚੇ ਦਰਜ ਹੈ ਜੀ। ਇੱਕ ਕੁਸ਼ਲਿਆ ਬਾਈ ਪਤਨੀ ਲਾਲ ਸਿੰਘ, ਦੋ ਪਰਚੇ ਉਹਦੇ ਤੇ ਦਰਜ ਹੈ। ਕ੍ਰਿਸ਼ਨਾ ਕੌਰ ਪੁੱਤਰੀ ਲਾਲ ਸਿੰਘ ਪਿੰਡ ਨਿਹਾਲਾ ਕਿਲਚਾ, ਇੱਕ ਪਰਚਾ ਉਹਦੇ ਤੇ ਦਰਜ ਹੈ। ਤੇ ਇਹ ਇੰਨੇ ਪਰਚੇ ਦਰਜ ਹੈ। ਇੱਥੇ ਇੱਕ ਹੋਰ ਵੀ ਤੁਹਾਡੇ ਧਿਆਨ 'ਚ ਲਿਆਉਣ ਵਾਲੀ ਗੱਲ ਹੈ ਵੀ ਇਹਦੇ ਕੁਲਦੀਪ ਸਿੰਘ ਪੁੱਤਰ ਸੁਰਜੀਤ ਸਿੰਘ ਵੇੜਾ ਬਘੇਲਾ ਥਾਣਾ ਮਹਿਤਪੁਰ, ਜੋ ਇਹਦਾ ਮਾਮਾ ਲਾਲ ਸਿੰਘ ਇਹਦਾ ਮਾਮਾ ਲੱਗਦਾ, ਇਹ ਵੀ ਅਸੀਂ ਜਿਹੜਾ ਕੱਲ ਅਸੀਂ ਮੁਕੱਦਮਾ ਪਰਸੋਂ ਗਿਆਰਾਂ ਤਰੀਕ ਨੂੰ ਮੁਕੱਦਮਾ ਨੰਬਰ ਉਨਾਨਵੇਂ ਮਿਤੀ ਗਿਆਰਾਂ ਪੰਜ ਪੱਚੀ ਨੂੰ, ਜਿਹਦੇ ਵਿੱਚ ਡੇਢ ਸੌ ਗ੍ਰਾਮ ਅਫੀਮ ਸੀ ਤੇ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ ਮਿਲਿਆ ਸੀ, ਉਹ ਇਸ ਦਾ ਭਾਂਜਾ ਹੈ, ਜਿਹੜੇ ਇਸ ਜਿਹੜਾ ਪੈਡਲਰ ਹੈ, ਜਿਹੜਾ ਇਹ ਸਪਲਾਇਰ ਹੈ, ਸਮਗਲਰ ਹੈ ਵੱਡੇ ਲੈਵਲ ਦਾ।
ਯਾਨੀ ਕਿ
ਤੇ ਉਹ ਵੀ ਉਹ ਵੀ ਇਹਦਾ ਘਰ ਹੈ ਜਿਹੜਾ ਇਸ ਬੰਦੇ ਦਾ, ਜਿਹੜਾ ਜੋਗਿੰਦਰ ਸਿੰਘ ਸ਼ੰਮੀ ਦਾ ਘਰ ਹੈ ਸ਼ਹਿਰ ਦੇ ਵਿੱਚ Ferozepur, ਉੱਥੋਂ ਉਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਰਿਕਵਰੀ ਹੋਈ ਸੀ ਗਿਆਰਾਂ ਲੱਖ ਉਨਾਹਠ ਹਜ਼ਾਰ ਪੰਜ ਸੌ ਰੁਪਏ ਦੀ, ਜਿਹੜੇ ਡਰੱਗ ਮਨੀ ਸਮੇਤ, ਜਿਹੜਾ ਕਿ ਇਹ ਡਰੱਗਸ ਦਾ ਇਲ-ਗੋਟਨ ਮਨੀ ਹੈ, ਜਿਹੜਾ ਨਜਾਇਜ਼ ਇਹ ਡਰੱਗਸ ਨੂੰ ਵੇਚ ਕੇ ਇਹਨਾਂ ਨੇ ਨਜਾਇਜ਼ ਕਮਾਈ ਕੀਤੀ।
ਪੂਰਾ ਪਰਿਵਾਰ ਹੀ ਸਰ ਇਹਨਾਂ ਦਾ,
ਸਰ, ਕਤਲ ਵੀ ਇੱਕ ਕੀਤਾ ਸੀ ਇਹਨਾਂ ਨੇ, ਕਤਲ ਵੀ ਕੀਤਾ ਸੀ।
ਯਾਨੀ ਕਿ ਸਾਰਾ ਪਰਿਵਾਰ ਹੀ,
ਹਾਂਜੀ, ਉਹ ਵੀ ਇੱਕ ਮੁਕੱਦਮਾ ਹੈ, ਉਨੱਤੀ ਮੁਕੱਦਮੇ ਜੀ ਇੱਥੇ ਦਰਜ, ਜਿਹਨਾਂ ਚੋਂ ਪੰਜਾਂ 'ਚ ਸਜ਼ਾ ਹੋ ਚੁੱਕਿਆ ਉਹਦੇ ਵਿੱਚ।
ਯਾਨੀ ਕਿ ਸਾਰਾ ਪਰਿਵਾਰ ਹੀ ਇਸ ਦੇ ਵਿੱਚ ਨਸ਼ੇ ਦੀ ਦਲਦਲ 'ਚ ਫਸ।
ਹਾਂ, ਤੁਸੀਂ ਦੇਖੋ ਤੁਹਾਡੇ ਸਾਹਮਣੇ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਨਸ਼ੇ ਦੇ ਪੈਸੇ ਤੋਂ ਅਜਿਹੀ ਏਡੀ ਵੱਡੀ ਜਾਇਦਾਦ ਬਣਾਈ ਹੈ, ਜਿਹੜੀ ਆ ਘੱਟੋ ਘੱਟ ਕਰੋੜ ਰੁਪਏ ਤੋਂ ਉੱਪਰ ਦੀ ਜ਼ਿਆਦਾ।
ਇਹ ਸਰ ਕਿੰਨੇ ਏਰੀਆ ਦੇ ਵਿੱਚ ਬਣੀ ਹੋਊਗੀ?
ਇਹ ਹੁਣੇ ਜੀ ਇਹ ਅ, ਡੇਢ ਦੋ ਕਨਾਲ ਚ, ਦੋ ਤਿੰਨ ਕਨਾਲ ਚ।
ਸਰ ਜਿਹੜੀ ਹਾਂਜੀ।
ਪ੍ਰੋਵਿੰਸ਼ੀਅਲ ਗਵਰਨਮੈਂਟ ਮਾਲਕ ਹੈ ਜੀ, ਸਰਕਾਰ ਮਾਲਕ ਹੁੰਦੀ ਹੈ ਜੀ।
ਹੂੰ।
ਇਹ ਇਸ ਬਾਬਤ ਪ੍ਰਾਪਰਟੀ ਨੂੰ ਖਾਲੀ ਕਰਾਉਣ ਬਾਬਤ ਐਸਡੀਐਮ ਸਾਹਿਬ ਦੀ ਅਦਾਲਤ 'ਚ ਮੁਕੱਦਮਾ ਚੱਲਦਾ ਹੈ, ਐਸਡੀਐਮ ਹੁਸ਼ਿਆਰ ਅ, Ferozepur ਦੀ ਕੋਰਟ ਦੇ ਵਿੱਚ। ਉਹਨਾਂ ਵੱਲੋਂ ਐਸਡੀਐਮ, ਮਾਨਯੋਗ ਐਸਡੀਐਮ Ferozepur ਦੀ ਅਦਾਲਤ ਨੇ ਇਸ ਪ੍ਰਾਪਰਟੀ ਨੂੰ ਵਕੇਟ ਕਰਾਉਣ ਵਾਸਤੇ ਮਾਰਚ ਮਹੀਨੇ ਦੇ ਵਿੱਚ ਆਰਡਰ ਕੀਤੇ ਸੀ। ਤਾਂ ਉਹਦੀ ਕੰਪਲਾਈਂਸ ਵਾਸਤੇ ਫਿਰ ਸਾਨੂੰ ਸਿਕਿਉਰਿਟੀ ਚਾਹੀਦੀ ਸੀ ਜਾਂ ਹੋਰ ਸਾਰਾ ਸਿਸਟਮ ਚਾਹੀਦਾ ਸੀ। ਅੱਜ ਸਾਨੂੰ ਸਿਕਿਉਰਿਟੀ ਵੀ ਮਿਲੀ ਆ ਤੇ ਅੱਜ ਅਸੀਂ ਉਹ ਆਰਡਰਾਂ ਦੀ ਕੰਪਲਾਈਂਸ ਕਰਾਉਣ ਵਾਸਤੇ ਆਏ ਆ। ਹੁਣ ਇਹ ਸਾਰਾ ਖਾਲੀ ਕਰ- ਕਬਜ਼ਾ ਅਸੀਂ ਲੈਣਾ, ਖਾਲੀ ਕਰਨਾ, ਇਹਨੂੰ ਢਾਹ ਕੇ ਕਬਜ਼ਾ ਲਿਆ ਜਾਵੇ।
ਸਰ, ਇਹ ਯੁੱਧ ਨਸ਼ਾ ਵਿਰੁੱਧ ਜਿਹੜੀ ਇਹ ਮ- ਮਕਾਨ ਢਾਹ, ਨਸ਼ਾ ਨੂੰ ਲੈ ਕੇ ਢਾਹ ਰਹੇ ਕਿ ਵੈਸੇ ਹੀ ਸਰ ਇਹ ਢਾਹ ਰਹੇ?
ਨਹੀਂ ਜੀ, ਨਹੀਂ, ਇਹ ਪ੍ਰਾਪਰਟੀ ਬਣੀ ਹੋਈ ਹੈ, ਇਹ ਨਸ਼ੇ ਤੋਂ ਅਹ, ਪੈਸੇ ਕਮਾ ਕੇ ਬਣੀ ਹੈ, ਇਸ ਕਰਕੇ ਇਹਨੂੰ
ਸਰ, ਇਹ ਤਾਂ ਨਸ਼ੇ ਨੂੰ ਲੈ ਕੇ ਸ਼ਹਿਰ ਵੀ ਦੀ ਕੋਠੀ ਬਣੀ ਹੈ ਸਰ।
ਉਹ ਅਹ, ਮੈਨੂੰ ਜਿਹੜਾ ਐਸਡੀਐਮ ਸਾਹਿਬ ਦੀ ਕੋਰਟ ਦਾ ਫੈਸਲਾ ਜਿਹੜਾ ਆ ਅੱਜ ਇਸ ਪ੍ਰਾਪਰਟੀ ਦੇ ਅਗੇਂਸਟ ਆਪਾਂ ਉਹ ਤੇ ਅਗਰ ਕਾਰਵਾਈ ਕਰਾਂਗੇ।
Thank you sir.